ਹੋਰ ਬਾਈ, ਕੀ ਹਾਲ ਚਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਕਿੱਧਰ ਟਹਿਲਦਾ ਫਿਰਦਾ?
ਬਸ ਯਾਰ, ਸੈਰ ਕਰਨ ਆਏ ਸੀਗੇ ਨਹਿਰ ਦੇ ਕੰਢੇ।
ਹਾਂ ਯਾਰ, ਵਧੀਆ ਯਾਰ, ਇੱਥੇ ਬੜਾ ਸਕੂਨ ਜਿਹਾ ਮਿਲਦਾ ਹਨਾ।
ਹੋਰ ਯਾਰ, ਕੀ ਕਰੀਏ, ਬਸ ਪਿੰਡਾਂ 'ਚ ਰੁੱਖ ਖਤਮ ਹੋ ਗਏ ਤੇ ਇੱਥੇ ਝੱਟ ਵਧੀਆ ਮਨ ਜਿਹਾ ਲੱਗ ਜਾਂਦਾ।
ਸਹੀ ਗੱਲ ਯਾਰ, ਜ਼ਿਮੀਂਦਾਰਾਂ ਨੂੰ ਚਾਹੀਦਾ ਹਨਾ ਵੀ ਕਮ ਸੇ ਕਮ ਇੱਕ ਅੱਧਾ ਰੁੱਖ ਲਾਉਣ ਆਪਦੇ ਹਨਾ ਖੇਤਾਂ 'ਚ।
ਹਰ ਬੰਦੇ ਨੂੰ ਚਾਹੀਦਾ ਯਾਰ।
ਕਿੰਨਾ ਕੁ ਥਾਂ ਘੇਰ ਲੈਣਗੇ ਯਾਰ। ਹੋਰ ਫਿਰ ਕੀ ਚੱਲਦਾ ਅੱਜ ਕੱਲ੍ਹ ਵੋਟਾਂ ਦਾ ਤੁਹਾਡੇ ਮਾਹੌਲ ਮੂਹੌਲ?
ਵੋਟਾਂ ਦਾ ਯਾਰ ਕੁਛ ਪਤਾ ਹੀ ਨਹੀਂ ਚੱਲਦਾ, ਕਨਫਿਊਜ਼ ਜਿਹਾ ਕਰ ਰੱਖਿਆ।
ਨਹੀਂ, ਵਾਕਿਆ ਸਹੀ ਗੱਲ ਆ ਯਾਰ ਤੇਰੀ। ਦੁਨੀਆ ਕਨਫਿਊਜ਼ ਹੋਈ ਪਈ ਆ ਵੀ ਕੌਣ ਜਿੱਤੂਗਾ। ਕੋਈ ਸ਼ੇਰ ਸਿੰਘ ਘੁਬਾਏ ਦਾ ਨਾਂ ਲੈ ਰਿਹਾ ਵੀ ਉਹ ਜਿੱਤੂ, ਕੋਈ ਕਹਿ ਰਿਹਾ ਕਾਕਾ ਬਰਾੜ ਜੀ ਜਿਹੜੇ ਆਮ ਪਾਰਟੀ ਤੋਂ ਆ, ਠੀਕ ਹੈ, ਕੋਈ ਕਹਿੰਦਾ ਬੌਬੀ ਮਾਨ ਜਿੱਤੂ, ਕੋਈ ਕਹਿੰਦਾ ਰਾਣਾ ਸੋਢੀ ਜਿੱਤੂ।
ਇਹ ਤਾਂ ਭਰਾਵਾ 1 ਤਰੀਕ ਨੂੰ ਵੋਟਾਂ ਪੈ ਜਾਣੀਆਂ ਈ ਤੇ 4 ਤਰੀਕ ਨੂੰ ਪਤਾ ਲੱਗ ਜਾਣਾ ਵੀ ਕਿਹਦੇ ਤਿਲਾਂ 'ਚ ਤਿਲ ਹੈ। ਐਵੇਂ ਬਸ ਹੁਣ ਤਾਂ ਗੱਲਾਂ ਅਫਵਾਹਾਂ ਲੋਕਾਂ ਦੀ ਸੁਣੀ ਜਾਓ, ਕੋਈ ਕਿਹਨੂੰ ਕਹਿੰਦਾ ਜਿੱਤੂ, ਕੋਈ ਕਿਹਨੂੰ ਕਹਿੰਦਾ ਜਿੱਤੂ, ਇਹ ਪਤਾ ਕਿਸੇ ਨੂੰ ਨਹੀਂ ਭਰਾਵਾ।
ਨਹੀਂ, ਵਾਕਿਆ ਸਹੀ ਗੱਲ ਆ ਯਾਰ। ਹੁਣ ਕਿਹੜੀ ਪਿੰਡ ਦੀ ਮੋੜ ਤੇ ਮਰਜ਼ੀ ਚਲਾ ਜਾਵੇ, ਉੱਥੇ ਕਿਹੜੀ ਮੋੜ ਤੇ ਮਰਜ਼ੀ ਚਲਾ ਜਾ, ਉੱਥੇ ਗੱਲ ਹੀ ਵੋਟਾਂ ਦੀ ਹੋ ਰਹੀ।
ਗੱਲਾਂ ਸਾਰੇ ਹੀ ਕਰਦੇ ਆ, ਹਰੇਕ ਬੰਦਾ ਕਿੱਧਰ ਵੀ, ਆਪਾਂ ਮੰਨ ਲਓ ਜਲਾਲਾਬਾਦ ਇਲਾਕੇ ਦੀ ਗੱਲ ਕਰੀਏ, ਕਿੱਧਰ ਵੀ ਜਾਏਗਾ, ਉਹ ਕਹਿੰਦੇ ਬਈ ਤੁਹਾਡੇ ਵੋਟਾਂ ਦਾ ਕੀ ਮਾਹੌਲ ਹੈ। ਆਪਾਂ ਇੱਧਰ ਵੇਖੀਏ ਤਾਂ ਮਤਲਬ ਵੀ ਉਹ ਗੱਲ ਦੀ ਸਮਝ ਹੀ ਨਹੀਂ ਆਉਂਦੀ ਯਾਰ, ਵੀ ਹਰ ਕੋਈ ਬੰਦਾ ਆਪਦਾ ਪ੍ਰਚਾਰ ਕਰ ਰਿਹਾ ਹੈ। ਇਹ ਤਾਂ ਹੁਣ ਪਤਾ ਉਦੋਂ ਹੀ ਲੱਗੂ ਯਾਰ, ਵੀ ਹੁਣ ਕੁਝ ਕਹਿ ਨਹੀਂ ਸਕਦੇ ਗੇ।
ਯਾਰ, ਇੱਕ ਗੱਲ ਹੋਰ ਆ, ਫਿਰੋਜ਼ਪੁਰ ਦੀ ਤਾਂ ਚਲੋ ਸੀਟ ਪੂਰੀ ਫਸਵੀਂ ਆ, ਚਾਰੇ ਕੈਂਡੀਡੇਟ ਇੱਕੋ ਜਿੱਡੇ ਬਰਾਬਰ ਤਕੜੇ ਆ। ਬਾਕੀ ਹੁਣ ਜਿਵੇਂ ਕਹਿੰਦੇ ਬਠਿੰਡੇ ਦੇ ਵੀ ਬੜੀ ਟੱਕਰ ਆ ਸਾਹਮਣੇ, ਠੀਕ ਆ, ਖਡੂਰ ਸਾਹਿਬ ਤੋਂ ਵੀ ਬੜੀ ਤਕੜੀ ਟੱਕਰ ਆ ਰਹੀ ਆ ਇੱਕ ਦੂਜੇ ਦੇ ਖਿਲਾਫ, ਤੇ ਫਰੀਦਕੋਟ ਤੋਂ ਵੀ, ਤੇ ਬਾਕੀ ਵੇਖੋ ਹੁਣ ਕਿਹੜਾ ਬਾਜੀ ਮਾਰਦਾ, ਠੀਕ ਹੈ ਕਿ ਨਹੀਂ? ਇਹ ਤਾਂ ਦੁਨੀਆ ਨੇ ਪਲਟਣਾ ਬਾਈ, ਜਦੋਂ ਜਿਹੜੇ ਪਾਸੇ ਦੁਨੀਆ ਪਲਟ ਗਈ, ਉਹਨੇ ਜਿੱਤ ਜਾਣਾ ਵੀਰੇ।
ਇਹ ਜਨਤਾ ਜਨਾਰਦਨ ਹੈ, ਜਨਤਾ ਦੇ ਸਿਰ ਤੇ ਹੋਣਾ ਸਾਰਾ ਕੁਝ। ਜਨਤਾ ਆਪਦੇ ਜਿਹੜੇ ਕੈਂਡੀਡੇਟ ਚੁਣੇਗੀ। ਆਪਾਂ ਤਾਂ ਇੱਕ ਜਨਤਾ ਨੂੰ ਇਹ ਅਪੀਲ ਕਰ ਸਕਦੇ ਹਾਂ ਬਈ ਆਪਦਾ ਸੋਚ ਸਮਝ ਕੇ ਵੋਟ ਪਾਓ, ਆਪਦਾ ਕੈਂਡੀਡੇਟ ਸਹੀ ਚੁਣੋ, ਜਿਹੜਾ ਵੀ ਤੁਹਾਨੂੰ ਲੱਗਦਾ ਵੀ ਕੱਲ੍ਹ ਨੂੰ ਤੁਹਾਡੇ ਕਿਸੇ ਕੰਮ ਵੀ ਆਵੇ। ਜੇ ਇਹ ਹੀ ਹੋਣਾ ਵੀ ਆਪਾਂ ਕਹਿ ਲਈਏ ਵੀ ਇੱਕ ਵਾਰੀ ਬਸ ਪ੍ਰਚਾਰ ਕੀਤਾ, ਦੂਜੀ ਵਾਰੀ ਬੰਦਾ ਵੜਨਾ ਹੀ ਨਹੀਂ, ਤਾਂ ਫਿਰ ਕੀ ਫਾਇਦਾ, ਹਨਾ? ਤੇ ਇਹ ਗੱਲਾਂ ਤੇ ਹੀ ਬਸ ਚਰਚਾ ਚੱਲਦੀ ਰਹਿੰਦੀ ਹੈ। ਜ਼ਿਆਦਾਤਰ ਲੋਕ ਗੱਲਾਂ ਕਰਦੇ ਆ ਬਈ ਵੀ ਯਾਰ ਆਹ ਬੰਦਾ ਜਿੱਤੂਗਾ, ਇਹਨੇ ਆਹ ਕੀਤਾ, ਉਹਨੇ ਆਹ ਕੀਤਾ। ਇਹ ਤਾਂ ਯਾਰ ਪਤਾ ਲੱਗਣਾ ਵੋਟਾਂ ਤੋਂ ਬਾਅਦ।
ਨਹੀਂ, 4 ਤਰੀਕ ਤੱਕ ਦਾ ਪੂਰਾ ਭਖੂ ਮਾਮਲਾ ਹੈ। ਹੁਣ ਪਹਿਲਾਂ 1 ਤਰੀਕ ਤੱਕ ਪੂਰਾ ਜ਼ੋਰ ਲੱਗੂ ਵੀ ਹਾਂ ਹੁੰਦਾ ਐਂ ਆ, ਉਹ ਐਂ ਆ, ਉਹ ਐਂ ਆ। ਤੇ ਫਿਰ 1 ਤੋਂ 4 ਤਰੀਕ ਤੱਕ ਲੋਕੀ ਘਰੇ ਇਹੀ ਸਲਾਹ ਕਰਨਗੇ, ਉਹ ਜਿੱਤੂਗਾ, ਨਹੀਂ ਯਾਰ ਉਹਦੇ ਚਾਂਸ ਨਹੀਂ ਗੇ, ਉਹ ਜਿੱਤੂਗਾ। ਪਰ ਪਤਾ 4 ਤਰੀਕ ਨੂੰ ਲੱਗਣਾ ਬਾਈ। ਬਾਕੀ ਚਲੋ ਵਧੀਆ ਲੋਕ।
ਬਾਕੀ ਯਾਰ ਮਾਹੌਲ ਤਾਂ ਗਰਮ ਰਹਿਣਾ ਹੀ ਰਹਿਣਾ, ਕਿਉਂਕਿ ਪਤਾ ਵੋਟਾਂ ਯਾਰ ਕੋਈ ਇਹ ਤਾਂ ਹੈ ਨਹੀਂਗਾ ਵੀ ਆਪਾਂ ਕਹਿ ਲਈਏ ਵੀ ਕੋਈ ਸਕੂਲ ਦੇ ਵਿੱਚ ਕਿਸੇ ਦਾ ਆਪਾਂ ਕਹਿ ਲਈਏ ਕਾਲਜ ਦੀਆਂ ਵੋਟਾਂ ਜਾਂ ਕੋਈ ਪ੍ਰਧਾਨ ਚੁਣਨਾ। ਹੁਣ ਇੱਥੇ ਇਹਨਾਂ ਵੋਟਾਂ ਦੇ ਸਿਰ ਤੇ ਜਿਹੜਾ ਪ੍ਰਧਾਨ ਮੰਤਰੀ ਹੈ, ਉਹਦੀ ਚੋਣ ਹੋਣੀ ਹੈ। ਤੇ ਹਰ ਇੱਕ ਬੰਦੇ ਨੂੰ ਟੈਨਸ਼ਨ ਪਈ ਹੋਈ ਹੈ ਬਈ ਕੀ ਬਣੂਗਾ, ਕੀ ਬਣੂਗਾ। ਇਹ ਪਤਾ ਤਾਂ ਲੱਗਣਾ 4 ਤਰੀਕ ਨੂੰ ਹੈ, ਠੀਕ ਹੈ। ਬਾਕੀ ਆਪਾਂ ਐਵੇਂ ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲਈਏ, ਆਪਾਂ ਨੂੰ ਕੋਈ ਉਹ ਹੈ ਨਹੀਂਗਾ।
ਆਪਾਂ ਵੋਟਾਂ ਹੀ ਪਾਉਣੀਆਂ ਬਾਈ, ਹਨਾ। ਚੱਲ ਦੂਜੀ ਗੱਲ ਆ ਵੀ ਹੁਣ ਦੋਸਤੋ ਤੁਸੀਂ ਦੱਸੋ ਵੀ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਤੋਂ ਕਿਹੜਾ ਕੈਂਡੀਡੇਟ ਜਿੱਤ ਸਕਦਾ ਹੈ? ਇਹ ਕਮੈਂਟਾਂ 'ਚ ਜ਼ਰੂਰ ਕਮੈਂਟ ਕਰਿਆ ਜੇ ਤੇ ਵੀਡੀਓ ਨੂੰ ਵੀ ਸ਼ੇਅਰ ਕਰਿਆ ਜੇ, ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ ਵੋਟਾਂ ਦੇ ਬਾਰੇ ਹੀ ਸੋਚ ਰਿਹਾ। ਠੀਕ ਹੈ, ਧੰਨਵਾਦ ਦੋਸਤੋ।
ਬੰਦ ਕਰ ਦੇ ਬਸ।